ਕੋਟਲਾ ਸੂਰਜਮੱਲ ਦਾ ਸਾਲਾਨਾ ਛਿੰਝ ਮੇਲਾ ਮਿੱਠੀਆਂ ਯਾਦਾਂ ਛੱਡਦਾ ਹੋਇਆ ਸਮਾਪਤ। 1 ਨੰਬਰ ਪਟਕੇ ਦੀ ਕੁਸ਼ਤੀ ਪਹਿਲਵਾਨ ਜੱਸਾ ਪੱਟੀ ਨੇ ਜਿੱਤੀ। ਸੰਤ ਬਾਬਾ ਮਨਸਾ ਸਿੰਘ ਫਾਰਮਜ਼ ਕਲੱਬ, ਧੰਨ ਧੰਨ ਬਾਬਾ ਨਿਹਾਲ ਦਾਸ ਜੀ ਸਪੋਰਟਸ ਕਲੱਬ, ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀ ਪਿੰਡ ਕੋਟਲਾ ਸੂਰਜਮੱਲ ਸ਼ਾਹਕੋਟ ਵੱਲੋਂ ਸਾਲਾਨਾ ਛਿੰਝ ਮੇਲਾ ਪਿੰਡ ਕੋਟਲਾ ਸੂਰਜਮੱਲ ਦੇ ਖੇਡ ਸਟੇਡੀਅਮ ਵਿਖੇ ਬੜੀ ਹੀ ਧੂਮ-ਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਬਾਬਾ ਜਸਵੰਤ ਸਿੰਘ ਕੋਟਲਾ, ਮੁੱਖ ਸੇਵਾਦਾਰ ਧੰਨ ਧੰਨ ਬਾਬਾ ਨਿਹਾਲ ਦਾਸ ਜੀ ਨੇ ਰਿਬਨ ਕੱਟ ਕੇ ਛਿੰਝ ਮੇਲੇ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਨਾਲ ਜਗਤਾਰ ਸਿੰਘ ਖਾਲਸਾ, ਸਾਬਕਾ ਸਰਪੰਚ ਕੋਟਲਾ, ਦਵਿੰਦਰ ਸਿੰਘ ਰਹੇਲੂ, ਪ੍ਰਧਾਨ ਕਸਪ ਰਾਜਪੂਤ ਸਭਾ ਪੰਜਾਬ, ਰਵਿੰਦਰ ਸਿੰਘ ਖੋਸਾ, ਸਰਪੰਚ ਕੋਟਲਾ, ਹਰਜਿੰਦਰ ਸਿੰਘ ਸਾਬੀ, ਗੁਰਨਾਮ ਸਿੰਘ, ਸਾਬਕਾ ਸਰਪੰਚ ਕੋਟਲਾ ਆਦਿ ਮੌਜੂਦ ਸਨ। ਇਸ ਮੌਕੇ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਵਿਧਾਇਕ ਹਲਕਾ ਸ਼ਾਹਕੋਟ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਦਕਿ ਗੁਲਜ਼ਾਰ ਸਿੰਘ ਥਿੰਦ, ਪ੍ਰਧਾਨ ਨਗਰ ਪੰਚਾਇਤ ਸ਼ਾਹਕੋਟ, ਸੁਰਿੰਦਰਜੀਤ ਸਿੰਘ ਚੱਠਾ, ਬਲਾਕ ਪ੍ਰਧਾਨ ਕਾਂਗਰਸ ਕਮੇਟੀ, ਅੰਮ੍ਰਿਤਪਾਲ ਸਿੰਘ ਧਨੋਆ, ਸਾਬਕਾ ਸਰਪੰਚ ਨਵਾਂ ਕਿਲ੍ਹਾ, ਬੰਟੀ ਬਠਲਾ, ਅਰੋੜਾ ਮਹਾਸਭਾ ਸ਼ਾਹਕੋਟ, ਰੋਮੀ ਗਿੱਲ, ਸਾਬਕਾ ਐਮਸੀ, ਸੁਖਦੀਪ ਸਿੰਘ ਸੋਨੂ ਕੰਗ ਪੀਏ ਸ਼ੇਰੋਵਾਲੀਆ, ਟਿੰਪੀ ਕੁਮਾਰ, ਜਸਵਿੰਦਰ ਗਿੱਲ ਐਮਸੀ, ਅਮਨਦੀਪ ਸੈਦਪੁਰੀ ਆਦਿ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਮੁੱਖ ਪ੍ਰਬੰਧਕ ਜਗਤਾਰ ਸਿੰਘ ਖਾਲਸਾ ਨੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ। ਉਪਰੰਤ ਪੰਜਾਬ ਦੇ ਨਾਮੀ ਪਹਿਲਵਾਨਾਂ ਵਿੱਚੋਂ ਕੁਸ਼ਤੀਆਂ ਦੇ ਮੁਕਾਬਲੇ ਹੋਏ, ਜਿਨ੍ਹਾਂ ਦਾ ਵੱਡੀ ਗਿਣਤੀ 'ਚ ਖੇਡ ਪ੍ਰੇਮੀਆਂ ਨੇ ਖੂਬ ਆਨੰਦ ਮਾਣਿਆ। ਇਸ ਮੌਕੇ ਲੜਕੀਆਂ ਦਾ ਕਬੱਡੀ ਸ਼ੋਅ ਮੈਚ ਵੀ ਕਰਵਾਇਆ ਗਿਆ। ਇਸ ਮੌਕੇ ਪਟਕੇ ਦੀ 1 ਨੰਬਰ ਕੁਸ਼ਤੀ ਪਹਿਲਵਾਨ ਜੱਸਾ ਪੱਟੀ ਅਤੇ ਮੋਨੂ ਦਹੀਆ ਵਿਚਕਾਰ ਹੋਈ, ਜਿਸ ਵਿੱਚ ਪਹਿਲਵਾਨ ਜੱਸਾ ਪੱਟੀ ਜੇਤੂ ਰਿਹਾ। ਪਟਕੇ ਦੀ 2 ਨੰਬਰ ਕੁਸ਼ਤੀ ਪਹਿਲਵਾਨ ਲਵਪ੍ਰੀਤ ਕਾਂਜਲੀ, ਸੌਰਵ ਅਜਨਾਲਾ ਵਿਚਕਾਰ ਹੋਈ, ਜਿਸ ਵਿੱਚ ਪਹਿਲਵਾਨ ਲਵਪ੍ਰੀਤ ਕਾਂਜਲੀ ਜੇਤੂ ਰਿਹਾ। ਇਸੇ ਤਰ੍ਹਾਂ ਪਟਕੇ ਦੀ 3 ਨੰਬਰ ਕੁਸ਼ਤੀ ਪਹਿਲਵਾਨ ਸੁਰਿੰਦਰ ਸ਼ਾਹਕੋਟ ਅਤੇ ਦਿਨੇਸ਼ ਕੰਗਨੀਵਾਲ ਵਿਚਕਾਰ ਹੋਈ, ਜਦਕਿ ਕਾਫੀ ਜੱਦੋ-ਜਹਿਦ ਦੇ ਬਾਅਦ ਬਰਾਬਰੀ ਰਹੀ। ਇਸ ਮੌਕੇ ਵਿਧਾਇਕ ਲਾਡੀ ਸ਼ੇਰੋਵਾਲੀਆ ਨੇ ਕਿਹਾ ਕਿ ਪਿੰਡ ਕੋਟਲਾ ਸੂਰਜਮੱਲ ਦੀਆਂ ਸਮੂਹ ਸੰਗਤਾਂ ਵੱਲੋਂ ਸਾਂਝੇ ਤੌਰ ਤੇ ਸਾਲਾਨਾ ਛਿੰਝ ਮੇਲਾ ਕਰਵਾਉਣ ਦਾ ਜੋ ਉਪਰਾਲਾ ਕੀਤਾ ਜਾਂਦਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਕਾਰਜ ਹੈ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਵੱਲ ਧਿਆਨ ਦੇਣ। ਅੰਤ ਵਿੱਚ ਮਹਿਮਾਨ ਲਾਡੀ ਸ਼ੇਰੋਵਾਲੀਆ ਨੇ ਜੇਤੂ ਪਹਿਲਵਾਨਾਂ ਦਾ ਨਗਦ ਰਾਸ਼ੀ ਅਤੇ ਯਾਦਗਾਰੀ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ। ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਛਿੰਝ ਮੇਲੇ ਨੂੰ ਨੇਪਰੇ ਚਾੜ੍ਹਨ ਵਿੱਚ ਨਛੱਤਰ ਸਿੰਘ ਸੱਤੀ ਪਹਿਲਵਾਨ, ਵਜੀਦਾ ਪਹਿਲਵਾਨ ਆਦਿ ਨੇ ਵਿਸ਼ੇਸ਼ ਸਹਿਯੋਗ ਦਿੱਤਾ। ਸ਼ਾਹਕੋਟ ਮਲਸੀਆਂ ਤੋਂ ਜਸਵੀਰ ਸ਼ੀਰਾ ਦੀ ਖਾਸ ਰਿਪੋਰਟ, world Punjab news.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਾਹਕੋਟ ਦੇ ਨਜ਼ਦੀਕ ਪਿੰਡ ਕੋਟਲਾ ਸੂਰਜਮਲ ਚੜ੍ਹਦੇ ਪਾਸੇ 2 ਕਿਲੋਮੀਟਰ ਤੇ ਜੋ ਪੁਰਾਣਾ ਸਾਲਾਨਾ ਛਿੰਝ ਮੇਲਾ ਦੰਗਲ ਕਰਾਇਆ ਗਿਆ ਵਾ, ਜਿਸ ਵਿੱਚ ਗ੍ਰਾਮ ਪੰਚਾਇਤ ਕੋਟਲਾ ਸੂਰਜਮਲ ਤੇ ਸਮੂਹ ਨਗਰ ਨਿਵਾਸੀਆਂ ਨੇ ਤੇ ਸਾਡੇ NRI ਵੀਰਾਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ, ਸਾਡੀਆਂ ਭੈਣਾਂ ਨੇ ਜੋ ਬਹੁਤ ਹੀ ਯੋਗਦਾਨ ਪਾਇਆ। ਅਸੀਂ ਇਹ ਹੀ ਅਰਦਾਸ ਕਰਦੇ ਹਾਂ, ਜਿੱਥੇ ਇਲਾਕੇ ਦੀ, ਨਗਰ ਦੀ ਕਰਦੇ ਵੀ ਚੜ੍ਹਦੀ ਕਲਾ ਰਵੇ, ਉੱਥੇ ਹੀ ਅਸੀਂ ਸਾਡੇ NRI ਵੀਰ ਜੋ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਇਹ ਜੋ ਛਿੰਝ ਮੇਲਾ ਸਾਡੇ ਬਹੁਤ ਹੀ ਨਗਰ ਦੀ ਪੁਰਾਣੀ ਪਰੰਪਰਾ ਵਾ, ਮਿਸਤਰੀ ਸੋਹਣ ਸਿੰਘ ਜੀ ਨੇ ਸ਼ੁਰੂ ਕੀਤਾ ਸੀ ਗੁੜ ਤੋਂ, ਤੇ ਅੱਜ ਜੋ ਲੱਖਾਂ 'ਚ ਇਹ ਛਿੰਝ ਮੇਲਾ ਚਲੇ ਗਿਆ। ਇਹ ਜੋ ਯੋਗਦਾਨ ਆ NRI ਭਰਾਵਾਂ ਦਾ ਵਾ, ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਪ੍ਰਮਾਤਮਾ ਚੱਕੇ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।